ਪਰਮੇਸ਼ਰ ਦੇ ਪਿਆਰੇ, ਪਰਮੇਸ਼ਰ ਦੀ ਇਬਾਦਤ ਕਰਨ ਵਾਲੇ ਵੀ ਹਨ। ਦੋਨਾਂ ਚੀਜ਼ਾਂ ਦਾ ਅੰਤ ਨਹੀਂ ਹੈ। ਨਾਮ ਜਪਣ ਵਾਲੀਆਂ ਰੂਹਾਂ ਵੀ ਬਹੁਤ ਨੇ ਅਤੇ ਐਸ਼ ਪ੍ਰਸਤੀ ਕੁਕਰਮੀ ਜੀਵਨ ਵਿੱਚ ਜੀਵਨ ਵਾਲੀਆਂ ਰੂਹਾਂ ਵੀ ਬਹੁਤ ਨੇ। ਸਤਿਗੁਰੂ ਜੀ ਕਹਿੰਦੇ, ਭਗਤ ਜਨ ਪਰਮੇਸ਼ਰ ਦੇ ਨਾਮ ਦੇ ਨਾਲ ਜਿੱਥੇ ਜੁੜਦਾ ਹੈ, ਉੱਥੇ ਆਪਣੇ ਭਗਤ ਦੀ, ਆਪਣੇ ਦਾਸ ਦੀ ਵਡਿਆਈ ਪਰਮੇਸ਼ਰ ਆਪ ਕਰਦਾ ਹੈ। ਅੱਜ ਦੀ ਦੁਨੀਆ ਦੇ ਵਿੱਚ ਇਨਸਾਨ ਨੂੰ ਆਪਣੇ ਕੰਮਾਂ ਦਾ ਜਾਂ ਆਪਣੀਆਂ ਸੇਵਾਵਾਂ ਦਾ ਸੰਸਾਰ ਤੱਕ ਪਹੁੰਚਾਉਣ ਦਾ ਜਰੀਆ ਪੁਸਤਕਾਂ ਹੋਇਆ ਕਰਦੀਆਂ ਨੇ। ਕੋਈ ਆਪਣੇ ਜੀਵਨ ਤੇ ਪੁਸਤਕ ਲਿਖਵਾ ਕੇ ਜਾਂਦਾ ਹੈ, ਕੋਈ ਆਪਣੇ ਜੀਵਨ ਕਾਲ ਦੇ ਵਿੱਚ ਲਿਖਵਾਉਂਦਾ ਹੈ ਤੇ ਕੋਈ ਕਿਸੇ ਰਾਈਟਰ ਤੋਂ, ਲੇਖਕ ਤੋਂ ਪੈਸੇ ਦੇ ਕੇ ਲਿਖਵਾਉਂਦਾ ਹੈ। ਪਰ ਜਦੋਂ ਆਪਾਂ ਦਾਨੇ ਪੁਰਖਾਂ ਦਾ, ਬੰਦਗੀ ਵਾਲਿਆਂ ਦਾ ਜੀਵਨ ਪੜ੍ਹਦੇ ਹਾਂ, ਉਹਨਾਂ ਨੇ ਆਪਣੀ ਮੌਜੂਦਗੀ ਦੇ ਵਿੱਚ ਤੇ ਜਾਂ ਆਪਣੇ ਜਾਣ ਤੋਂ ਬਾਅਦ ਵਿੱਚ ਕਿਸੇ ਨੂੰ ਇਹ ਗੱਲ ਨਹੀਂ ਕਹੀ ਕਿ ਮੈਂ ਆਹ ਸੇਵਾ, ਆਹ ਬੰਦਗੀ, ਆਹ ਕੁਰਬਾਨੀ ਕਰਨ ਲੱਗਾ ਤੇ ਤੁਸੀਂ ਬਾਅਦ ਵਿੱਚ ਮੇਰਾ ਜੀਵਨ ਲਿਖਿਓ। ਉਦਾਹਰਨ ਦੇ ਤੌਰ ਤੇ ਆਉਣ ਵਾਲੇ ਮੌਜੂਦਾ ਸ਼ਹੀਦੀ ਦਿਹਾੜੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀ ਦੇ ਜਾਨਾਂ ਤੋਂ ਪਿਆਰੇ ਪੁੱਤਰਾਂ ਵਰਗੇ ਗੁਰਸਿੱਖ ਸਤਿਗੁਰੂ ਜੀ ਤੋਂ ਆਪਾ ਆਪ ਨਿਛਾਵਰ ਕਰਦੇ ਨੇ। ਉਹਨਾਂ ਦੀ ਮਨਸਾ ਇਹ ਨਹੀਂ ਸੀ ਕਿ ਅਸੀਂ ਕੁਰਬਾਨੀ ਕਰੀਏ ਤੇ ਲੋਕ ਸਾਡੇ ਨਾਂ ਨੂੰ ਜਾਣਨ, ਕਿਉਂਕਿ ਸਾਹਿਬ ਦੇ ਦਰ ਤੇ ਸੇਵਾ ਪ੍ਰਵਾਨ ਹੀ ਉਹ ਹੈ ਜਿਹੜੀ ਆਪਾ ਭਾਵ ਮਿਟਾ ਕੇ ਕੀਤੀ ਜਾਵੇ। ਸਾਹਿਬ ਦਾ ਬੜਾ ਪਿਆਰਾ ਬਚਨ ਹੈ। ਸਾਹਿਬ ਕਹਿੰਦੇ, ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਜਿਹੜਾ ਆਪਣੇ ਆਪ ਨੂੰ ਨੀਵਾਂ ਜਾਣਦਾ ਹੈ, ਦਾਸ ਜਾਣਦਾ ਹੈ, ਅਸਲ ਵਿੱਚ ਗੁਰੂ ਦੀ ਨਜ਼ਰ ਦੇ ਵਿੱਚ ਉਹ ਉੱਚਾ ਹੈ। ਗੁਰੂ ਨਾਨਕ ਸਾਹਿਬ ਦੇ ਦਰਗਾਹੀ ਬੋਲ ਨੇ, ਸਾਹਿਬ ਕਹਿੰਦੇ, ਕਰ ਪੁੰਨੋ ਨੀਚ ਸਦਾਈਐ, ਕਿ ਤੂੰ ਸੰਸਾਰ ਦੇ ਵਿੱਚ ਭਲਾ ਕਰ, ਤੈਨੂੰ ਪੈਸੇ ਦਿੱਤੇ ਨੇ, ਮਾਇਕ ਪਦਾਰਥ ਦਿੱਤੇ ਨੇ, ਤੂੰ ਆਪਣਾ ਦਸਵੰਧ ਕੱਢ, ਪਰ ਕਦੀ ਵੀ ਆਪਣੇ ਆਪ ਨੂੰ ਜਣਾਈ ਨਾ। ਜਿੰਨੇ ਵੀ ਪਰਮੇਸ਼ਰ ਦੇ ਪਿਆਰੇ ਹੋਏ ਨੇ, ਕਿਸੇ ਨੇ ਵੀ ਆਪਣੇ ਆਪ ਨੂੰ ਜਨਾਇਆ ਨਹੀਂ ਹੈ, ਪਰ ਉਹਨਾਂ ਨੇ ਆਪਣਾ ਆਪ ਉਸ ਅਕਾਲ ਪੁਰਖ ਤੋਂ ਨਿਛਾਵਰ ਕਰ ਦਿੱਤਾ, ਆਪਣਾ ਆਪ ਵਾਰ ਦਿੱਤਾ ਤੇ ਦੁਨੀਆ ਦੇ ਦਾਨੇ ਪੁਰਖਾਂ ਨੇ ਉਹਨਾਂ ਦਾ ਇਤਿਹਾਸ ਲਿਖਿਆ। ਇੱਕ ਇਤਿਹਾਸ ਪੈਸੇ ਦੇ ਕਰਕੇ ਲਿਖਵਾਇਆ ਜਾਂਦਾ ਹੈ ਅਤੇ ਦੂਸਰਾ ਇਤਿਹਾਸ ਆਪਾ ਵਾਰ ਕੇ ਲਿਖਿਆ ਜਾਂਦਾ ਹੈ।
ਸਤਿਗੁਰੂ ਜੀ ਦਾ ਇੱਕ ਹੋਰ ਬੜਾ ਪਿਆਰਾ ਬਚਨ ਹੈ, ਸਾਹਿਬ ਕਹਿੰਦੇ ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਕਿ ਜਿੱਥੇ ਜਿੱਥੇ ਵੀ ਪਰਮੇਸ਼ਰ ਦੇ ਪਿਆਰੇ ਹੋਏ ਨੇ, ਇਹ ਨਹੀਂ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਚਾਹੇ ਆਪਾਂ ਮਨਸੂਰ ਦੀ ਗੱਲ ਕਰ ਲਈਏ, ਚਾਹੇ ਹਜ਼ਰਤ ਈਸਾ ਦੀ ਗੱਲ ਕਰ ਲਈਏ, ਚਾਹੇ ਧਰੂ ਦੀ ਗੱਲ ਕਰ ਲਈਏ, ਚਾਹੇ ਪ੍ਰਹਿਲਾਦ ਦੀ ਗੱਲ ਕਰ ਲਈਏ, ਜਿੱਥੇ ਜਿੱਥੇ ਵੀ ਪਰਮੇਸ਼ਰ ਦੇ ਪਿਆਰੇ ਹੋਏ ਨੇ, ਸਮਾਂ ਪਾ ਕੇ ਉਹ ਆਪਣੇ ਆਪ ਹੀ ਪ੍ਰਸਿੱਧ ਹੋਏ ਨੇ, ਪ੍ਰਗਟ ਹੋਏ ਨੇ, ਕਿਉਂਕਿ ਉਹਨਾਂ ਨੇ ਕਿਸੇ ਮਕਸਦ ਨੂੰ ਮੁੱਖ ਲੈ ਕਰਕੇ ਆਪਣੇ ਸਰੀਰ ਦੀਆਂ ਜਾਨਾਂ ਦੀਆਂ ਆਹੂਤੀਆਂ ਨਹੀਂ ਦਿੱਤੀਆਂ। ਉਹਨਾਂ ਦਾ ਇੱਕੋ ਇੱਕ ਮਕਸਦ ਸੀ ਕਿ ਅਸੀਂ ਉਸ ਪਰਮੇਸ਼ਰ ਦੇ ਨਾਮ ਕਰਕੇ ਜ਼ਿੰਦਗੀ ਜੀ ਹੈ, ਤੇ ਜੇਕਰ ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਕਿਸੇ ਨੂੰ ਸਾਡਾ ਉਹ ਸੱਚ ਚੰਗਾ ਨਹੀਂ ਲੱਗਦਾ, ਉਹਦੇ ਬਦਲੇ ਵਿੱਚ ਸਾਡੇ ਸਰੀਰ ਤੇ ਜਿੰਨੇ ਮਰਜ਼ੀ ਚੋਟਾਂ ਆਦਿਕ ਆ ਜਾਣ, ਅਸੀਂ ਉਹ ਹੱਸ ਕੇ ਕਬੂਲ ਕਰਾਂਗੇ। ਤੇ ਸਾਹਿਬ ਕਹਿੰਦੇ ਹਰ ਸਿਮਰਨ ਕਰ ਭਗਤ ਪ੍ਰਗਟਾਏ। ਸਿਮਰਨ ਦੇ ਵਿੱਚੋਂ ਹੀ ਭਗਤ ਪੈਦਾ ਹੁੰਦਾ ਹੈ, ਕਿਉਂਕਿ ਭਗਤੀ ਹੀ ਸਿਮਰਨ ਦੀ ਜਾਚਨਾ, ਸਿਮਰਨ ਦੀ ਲਗਨ ਹੀ ਭਗਤ ਪੈਦਾ ਕਰਦੀ ਹੈ। ਤੇ ਇੱਕ ਬੇਨਤੀ ਹੋਰ ਕਰਾਂ, ਭਗਤੀ ਕਿਸੇ ਜਾਤ ਵਿੱਚੋਂ ਪੈਦਾ ਨਹੀਂ ਹੁੰਦੀ, ਭਗਤੀ ਵਿਵੇਕ ਵਿੱਚੋਂ ਪੈਦਾ ਹੁੰਦੀ ਹੈ, ਗਿਆਨ ਵਿੱਚੋਂ ਪੈਦਾ ਹੁੰਦੀ ਹੈ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ। ਸਿਮਰਨ ਦੀ ਗੱਲ ਹੀ ਵੇਦ ਕਰਦੇ ਨੇ। ਇਹ ਗੱਲ ਵੱਖਰੀ ਹੈ ਕਿ ਸਮਾਂ ਪਾ ਕੇ ਧਾਰਮਿਕ ਪੁਸਤਕਾਂ ਨੂੰ ਰੰਗਤ ਹੋਰ ਦਿੱਤੀ ਜਾਂਦੀ ਹੈ। ਗੁਰਬਾਣੀ ਦਾ ਬੜਾ ਪਿਆਰਾ ਬਚਨ ਹੈ, ਸਾਹਿਬ ਕਹਿੰਦੇ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਕੋਈ ਵੀ ਧਾਰਮਿਕ ਪੁਸਤਕ ਮਾੜੀ ਨਹੀਂ ਹੋਇਆ ਕਰਦੀ, ਪਰ ਉਸ ਧਾਰਮਿਕ ਪੁਸਤਕ ਦਾ ਸਮਾਂ ਪਾ ਕੇ ਦੁਨੀਆ ਦੇ ਲੋਕਾਂ ਦੇ ਵਿੱਚ ਪ੍ਰਚਲਿਤ ਕਰਨ ਦਾ ਜਾਂ ਪ੍ਰਚਾਰ ਕਰਨ ਦਾ ਨਜ਼ਰੀਆ ਬਦਲ ਸਕਦਾ ਹੈ। ਕੋਈ ਵੀ ਧਾਰਮਿਕ ਪੁਸਤਕ, ਚਾਹੇ ਉਹ ਵੇਦ ਹੈ, ਚਾਹੇ ਉਹ ਸਿਮਰਤੀਆਂ ਨੇ, ਚਾਹੇ ਉਹ ਪੁਰਾਣ ਹੈ, ਚਾਹੇ ਉਹ ਤਰੀਤ ਤੁਰੇਤ ਹੈ, ਅੰਜੀਲ ਹੈ, ਕੁਰਾਨ ਹੈ, ਤੇ ਚਾਹੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ, ਕੋਈ ਵੀ ਧਾਰਮਿਕ ਪੁਸਤਕ ਜੋ ਵੀ ਰੱਬ ਦਾ ਗਿਆਨ ਦਿੰਦੀ ਹੈ ਉਹ ਮਾੜੀ ਨਹੀਂ ਹੈ, ਕਿਉਂਕਿ ਉਹਦੇ ਵਿੱਚ ਕੋਈ ਗਲਤ ਨਿਰਦੇਸ਼ ਇੱਦਾਂ ਦੇ ਨਹੀਂ ਹੈ। ਹਾਂ, ਉਸ ਪੁਸਤਕ ਦਾ, ਉਸ ਗ੍ਰੰਥ ਦਾ ਪ੍ਰਚਾਰ ਕਰਨ ਵਾਲਿਆਂ ਤੇ ਨਿਰਭਰ ਕਰਦਾ ਹੈ ਕਿ ਉਹ ਕਿਹੜੇ ਨਜ਼ਰੀਏ ਦੇ ਨਾਲ ਪ੍ਰਚਾਰ ਕਰਦੇ ਨੇ। ਸਾਹਿਬ ਕਹਿੰਦੇ ਹਰ ਸਿਮਰਨ ਲਗ ਵੇਦ ਉਪਾਏ, ਹਰ ਸਿਮਰਨ ਭਏ ਸਿੱਧ ਜਤੀ ਦਾਤੇ। ਪਤਾ ਨਹੀਂ ਸਿਮਰਨ ਕਰਨ ਦੇ ਨਾਲ ਕਿੰਨੇ ਸੰਸਾਰ ਦੇ ਵਿੱਚ ਸਿੱਧ ਪੈਦਾ ਹੋਏ ਨੇ। ਦੁਨੀਆ ਦੇ ਲੋਕਾਂ ਨੇ ਵੈਸੇ ਚੁਰਾਸੀ ਸਿੱਧ ਮੰਨੇ ਨੇ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਹਾਰਾਜ ਅਕਾਲ ਪੁਰਖ ਜੀ, ਤੁਹਾਡੀ ਬਣਾਈ ਹੋਈ ਕਾਇਨਾਤ ਵਿੱਚ ਪਤਾ ਨਹੀਂ ਕਿੰਨੇ ਸਿੱਧ ਨੇ, ਕਿੰਨੇ ਜਤੀ ਨੇ, ਕਿੰਨੇ ਦਾਤੇ ਨੇ, ਮੈਂ ਉਹਨਾਂ ਦੇ ਨਾਮ ਨੂੰ ਬਿਆਨ ਨਹੀਂ ਕਰ ਸਕਦਾ। ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌ ਕੁੰਟ ਜਾਤੇ। ਇਹਦਾ ਵਿਸ਼ਰਾਮ ਹੈ ਨਾ, ਜਦੋਂ ਜਦੋਂ ਵੀ ਆ ਪਾਠ ਕਰੋਗੇ ਸਿਮਰਨ ਤੇ ਆਵੇਗਾ। ਹਰ ਸਿਮਰਨ, ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ, ਪਰਮੇਸ਼ਰ ਦੀ ਇਬਾਦਤ ਕਰਨ ਦੇ ਨਾਲ ਨੀਚ ਚੌ ਕੁੰਟ ਜਾਤੇ। ਜਿਨ੍ਹਾਂ ਨੂੰ ਨੀਚ ਕਿਹਾ ਗਿਆ, ਜਿਨ੍ਹਾਂ ਨੂੰ ਨਿਮਾਣੇ ਕਿਹਾ ਗਿਆ, ਜਿਨ੍ਹਾਂ ਨੂੰ ਸ਼ੂਦਰ ਤੱਕ ਕਹਿ ਦਿੱਤਾ ਗਿਆ, ਪਰ ਸਿਮਰਨ ਦੇ ਵਿੱਚ ਇੰਨੀ ਵੱਡੀ ਤਾਕਤ ਹੈ ਕਿ ਉਹ ਦੁਨੀਆ ਦੀਆਂ ਚਾਰਾਂ ਕੁੰਟਾਂ ਦੇ ਵਿੱਚ ਸਤਿਕਾਰੇ ਗਏ। ਬਾਬਾ ਨਾਮਦੇਵ ਸਾਹਿਬ ਜੀ ਦਾ ਜੀਵਨ ਦੁਨੀਆ ਦੇ ਪੁਜਾਰੀ ਲੋਕਾਂ ਨੇ, ਧਰਮ ਦੇ ਵਪਾਰੀ ਲੋਕਾਂ ਨੇ ਕੇਵਲ ਬਾਬਾ ਨਾਮਦੇਵ ਸਾਹਿਬ ਜੀ ਦੀ ਬਾਹਰੀ ਪੰਜ ਭੂਤਕ ਸਰੀਰ ਦੀ ਜਾਤ ਨੂੰ ਦੇਖਿਆ ਤੇ ਜਾਤ ਨੂੰ ਦੇਖਦਿਆਂ ਉਸ ਦੇ ਨਾਲ ਘਿਰਣਾ ਕਰਨੀ ਸ਼ੁਰੂ ਕਰ ਦਿੱਤੀ। ਪਰ ਬਾਬਾ ਨਾਮਦੇਵ ਸਾਹਿਬ ਸਾਰੀ ਜ਼ਿੰਦਗੀ ਉਸ ਪਰਮੇਸ਼ਰ ਦੇ ਆਸਰੇ ਜੀ ਕੇ ਗਏ। ਅੱਜ ਜਦੋਂ ਵੀ ਕੋਈ ਧਰਮੀ ਪੁਰਖ ਗੱਲ ਕਰੇਗਾ, ਜਿੱਥੇ ਬਾਕੀ ਪਰਮੇਸ਼ਰ ਦੇ ਪਿਆਰਿਆਂ ਦੀ ਗੱਲ ਆਵੇਗੀ, ਉੱਥੇ ਭਗਤ ਨਾਮਦੇਵ ਸਾਹਿਬ ਦੀ ਵੀ ਆਵੇਗੀ। ਜਿੱਥੇ ਬਾਕੀ ਪਿਆਰਿਆਂ ਦਾ ਨਾਮ ਲਿਆ ਜਾਵੇਗਾ, ਉੱਥੇ ਬਾਬਾ ਕਬੀਰ ਸਾਹਿਬ ਜੀ ਨੂੰ ਵੀ ਸਜਦੇ ਕੀਤੇ ਜਾਣਗੇ। ਜਿੱਥੇ ਬਾਕੀ ਰੱਬੀ ਪਿਆਰਿਆਂ ਦੀ ਉਸਤਤ ਕੀਤੀ ਜਾਵੇਗੀ, ਉੱਥੇ ਬਾਬਾ ਰਵਿਦਾਸ ਸਾਹਿਬ ਜੀ ਨੂੰ ਵੀ ਸਿਰ ਝੁਕੇਗਾ, ਕਿਉਂਕਿ ਇਹਨਾਂ ਰੱਬੀ ਪਿਆਰਿਆਂ ਨੇ ਆਪਣੀ ਸਾਰੀ ਜ਼ਿੰਦਗੀ ਉਸ ਪਰਮੇਸ਼ਰ ਦੇ ਆਸਰੇ ਬਤੀਤ ਕੀਤੀ ਹੈ। ਹੁਣ ਦੁਨਿਆਵੀ ਤੌਰ ਤੇ ਬਾਹਰੀ ਲੋਕਾਂ ਦਾ ਕੰਮ ਸੀ ਕਿ ਕਿਸੇ ਦੇ ਘਰ ਵਿੱਚ ਕਿਸੇ ਬੱਚੇ ਦਾ ਜਨਮ ਹੋ ਜਾਣਾ ਤੇ ਉਹਦੇ ਘਰ ਵਿੱਚ ਜਾ ਕੇ ਮੁਬਾਰਕਾਂ ਦੇਣੀਆਂ। ਅੱਜ ਵੀ ਉਹਨਾਂ ਦੀ ਕੁੱਲ ਦੇ ਵਿੱਚ ਕੁਝ ਲੋਕਾਂ ਨੇ ਉਹਨਾਂ ਨੂੰ ਸਿਰਫ ਮੁਬਾਰਕਾਂ ਤੱਕ ਰੱਖਿਆ ਹੈ, ਸਿਰਫ ਵਧਾਈਆਂ ਤੱਕ ਰੱਖਿਆ ਹੈ, ਜਿਨ੍ਹਾਂ ਨੂੰ ਆਪਾਂ ਪੰਜਾਬੀ ਬੋਲੀ ਦੇ ਵਿੱਚ ਡੂਮ ਜਾਂ ਮਰਾਸੀ ਕਹਿ ਦਿੰਦੇ ਹਾਂ। ਅੱਜ ਵੀ ਤੁਸੀਂ ਕਦੀ ਪੰਜਾਬ ਦੀ ਧਰਤੀ ਤੇ ਜਾਓ, ਮਰਾਸੀਆਂ ਦਾ ਕੇਵਲ ਤੇ ਕੇਵਲ ਕੰਮ ਕੇਵਲ ਨਕਲਾਂ ਲਾਉਣੀਆਂ ਹੈ। ਮਰਾਸੀਆਂ ਦਾ ਕੇਵਲ ਤੇ ਕੇਵਲ ਕੰਮ ਆਪਣੇ ਪਰਿਵਾਰਕ ਮੈਂਬਰਾਂ ਤੇ ਕਿੰਤੂ ਪਰੰਤੂ ਕਰਕੇ ਲੋਕਾਂ ਤੋਂ ਪੈਸੇ ਇਕੱਠੇ ਕਰਨਾ ਹੈ। ਜਦੋਂ ਵੀ ਕੋਈ ਮਰਾਸੀ ਡੂਮ ਨਕਲ ਉਤਾਰੇਗਾ, ਉਹ ਉਸ ਨਕਲ ਵਿੱਚ ਜਾਂ ਆਪਦੀ ਮਾਂ ਦੀ ਗੱਲ ਕਰੇਗਾ, ਜਾਂ ਆਪਦੀ ਭੈਣ ਦੀ ਗੱਲ ਕਰੇਗਾ, ਜਾਂ ਆਪਣੀ ਪਤਨੀ ਦੀ ਗੱਲ ਕਰੇਗਾ। ਆਪਣੀ ਪਤਨੀ ਦੇ ਪਰਥਾਏ ਕੁਝ ਬੋਲੇਗਾ, ਲੋਕਾਂ ਵਿੱਚ ਹਾਸਾ ਠੱਠਾ ਜਾਵੇਗਾ ਤੇ ਲੋਕ ਖੁਸ਼ ਹੋਣ ਕੇ ਉਹਨੂੰ ਪੈਸੇ ਦੇਣਗੇ। ਪਰ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਨੇ ਕਿਰਪਾ ਕੀਤੀ, ਕਹਿੰਦੇ ਮਰਦਾਨਿਆ, ਤੇਰੀ ਪੀੜ੍ਹੀਆਂ ਚੱਲੀਆਂ ਗਈਆਂ ਲੋਕਾਂ ਦੀ ਉਸਤਤ ਕਰਦਿਆਂ। ਉਹ ਰੱਬੀ ਪਿਆਰਿਆ, ਉਹ ਦਾਨੇ ਪੁਰਖਾ, ਦੁਨੀਆ ਦੀ ਉਸਤਤ ਕਰਨੀ ਛੱਡ, ਕਿਉਂਕਿ ਦੁਨੀਆ ਨੂੰ ਸਲਾਉਣ ਵਾਲੇ ਬਹੁਤਾ ਟਾਈਮ ਦੁਨੀਆ ਦੇ ਵਿੱਚ ਨਹੀਂ ਰਹਿੰਦੇ। ਬੜਾ ਪਿਆਰਾ ਬਚਨ ਹੈ ਸਾਹਿਬ ਦੀ ਬਾਣੀ ਦਾ। ਸਾਹਿਬ ਕਹਿੰਦੇ ਦੁਨੀਆ ਨਾ ਸਲਾਹ ਜੋ ਮਰ ਵੰਝਸੀ, ਉਹ ਜਿਹੜੀ ਦੁਨੀਆ ਨੇ ਅੱਜ ਜਾਂ ਕੱਲ੍ਹ ਨਾਸ਼ ਹੋ ਜਾਣਾ, ਇਹਨੂੰ ਕਦੀ ਨਾ ਸਲਾਹ, ਲੋਕਾਂ ਨਾ ਸਲਾਹ, ਜੋ ਮਰ ਖਾਕ ਥੀ, ਕਦੀ ਵੀ ਲੋਕਾਂ ਦੀ ਉਸਤਤ ਨਾ ਕਰ। ਜੇਕਰ ਤੂੰ ਉਸਤਤ ਕਰਨੀ ਹੈ ਤਾਂ ਮਨਾ ਇੱਕ ਗੱਲ ਹਿਰਦੇ ਵਿੱਚ ਬੰਨ੍ਹ ਕੇ ਰੱਖ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਕਿ ਹੇ ਮੇਰੇ ਮਨ, ਜੇਕਰ ਤੂੰ ਉਸਤਤ ਕਰਨੀ ਹੈ ਉਸ ਪਰਮੇਸ਼ਰ ਦੀ ਕਰ। ਮਰਦਾਨਿਆ, ਤੇਰਾ ਪਿਓ ਲੋਕਾਂ ਦੀ ਉਸਤਤ ਕਰਦਾ ਚਲਾ ਗਿਆ, ਤੇਰਾ ਦਾਦਾ ਲੋਕਾਂ ਦੀ ਉਸਤਤ ਕਰਦਾ ਚਲਾ ਗਿਆ, ਆ ਮੇਰੇ ਨਾਲ ਤੈਨੂੰ ਰਾਗ ਦੀ ਸੋਝੀ ਹੈ, ਰਬਾਬ ਛੇੜ, ਦੁਨੀਆ ਦੀ ਉਸਤਤ ਛੱਡ, ਆਪਾਂ ਕਰਤੇ ਪੁਰਖ ਦੀ ਉਸਤਤ ਕਰਾਂਗੇ ਤੇ ਰਹਿੰਦੀ ਦੁਨੀਆ ਤੱਕ ਲੋਕ ਤੈਨੂੰ ਯਾਦ ਕਰਨਗੇ। ਤੇ ਸੱਚ ਜਾਣਿਓ, ਜੇਕਰ ਮਰਦਾਨਾ ਬਾਬਾ ਨਾਨਕ ਜੀ ਦਾ ਸੰਗੀ ਨਾ ਬਣਦਾ, ਕਿੰਨੇ ਮਰਦਾਨੇ ਦੀ ਪੰਛ ਵੰਸ਼ ਵਿੱਚੋਂ, ਕਿੰਨੇ ਭਾਈ ਮਰਦਾਨਾ ਜੀ ਦੀ ਕੁੱਲ ਦੇ ਵਿੱਚੋਂ ਲੋਕਾਂ ਨੂੰ ਸਲਾਹ ਸਲਾਹ ਕੇ ਚਲੇ ਗਏ, ਕਿਸੇ ਨੇ ਯਾਦ ਨਹੀਂ ਕਰਨਾ ਸੀ। ਔਰ ਕੇਵਲ ਯਾਦ ਹੀ ਨਹੀਂ ਕੀਤਾ, ਦੁਨੀਆ ਦੇ ਵਿੱਚ ਦੇਵਤੇ ਬੜੇ ਹੋਏ ਨੇ, ਦੁਨੀਆ ਦੇ ਵਿੱਚ ਪੀਰ ਪੈਗੰਬਰ ਬੜੇ ਹੋਏ ਨੇ, ਪਰ ਕਿਸੇ ਵੀ ਦੇਵਤੇ ਨੇ ਆਪਣੇ ਮੁਰਸ਼ਿਦ ਦਾ, ਆਪਣੇ ਸ਼ਾਗਿਰਦ ਦਾ ਨਾਮ ਆਪਣੀ ਧਾਰਮਿਕ ਪੁਸਤਕ ਦੇ ਵਿੱਚ ਨਹੀਂ ਲਿਖਿਆ। ਉਹਦਾ ਭਾਵੇਂ ਬੜਾ ਮਾਣ ਦਿੱਤਾ ਏ, ਪਰ ਜੋ ਆਪਣਾ ਗ੍ਰੰਥ ਲਿਖਿਆ ਉਹਦੇ ਵਿੱਚ ਆਪਣੇ ਚੇਲੇ ਦਾ, ਆਪਣੇ ਸ਼ਿਸ਼ ਦਾ ਨਾਮ ਨਹੀਂ ਲਿਖਿਆ। ਪਰ ਵਾਰੇ ਜਾਈਏ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਤੋਂ, ਜਿੱਥੇ ਸਤਿਗੁਰੂ ਨਾਨਕ ਪਿਤਾ ਜੀ ਨੇ ਉੱਨੀ ਰਾਗਾਂ ਵਿੱਚ ਆਪਣੀ ਬਾਣੀ ਉਚਾਰੀ ਹੈ, ਉੱਥੇ ਦੋ ਸ਼ਬਦ ਭਾਈ ਮਰਦਾਨਾ ਜੀ ਨੂੰ ਸੰਬੋਧਨ ਕਰਕੇ ਲਿਖੇ ਹੋਏ ਨੇ। ਹਾਲਾਂਕਿ ਅੱਜ ਦੇ ਜਿਹੜੇ ਪੁਰਾਤਨ ਸਾਡੇ ਕੋਲੇ ਸਰੂਪ ਨੇ ਨਾ, ਇਹਨਾਂ ਵਿੱਚ ਮਿਸਟੇਕ ਹੈ, ਕਿਉਂਕਿ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਫੌਂਟ ਬਣਾਏ ਗਏ ਸਨ, ਉਦੋਂ ਜਿੱਦਾਂ ਫੌਂਟ ਬਣ ਗਿਆ ਉਦੋਂ ਉਸ ਤੋਂ ਬਾਅਦ ਉੱਦਾਂ ਦੇ ਉੱਦਾਂ ਹੀ ਸਰੂਪ ਛਪਣੇ ਸ਼ੁਰੂ ਹੋ ਗਏ। ਬਾਅਦ ਵਿੱਚ ਕੋਈ ਵੀ ਸੋਧਕ ਕਮੇਟੀ ਨਹੀਂ ਬਣੀ। ਪਰ ਤੁਹਾਡੇ ਵਿੱਚੋਂ ਜਿਨ੍ਹਾਂ ਨੇ ਪੁਰਾਤਨ ਸਰੂਪਾਂ ਦੇ ਦਰਸ਼ਨ ਕੀਤੇ ਹੋਣਗੇ, ਉੱਥੇ ਬਕਾਇਦਾ ਲਿਖਿਆ ਜਾਂਦਾ ਸੀ ਸ਼ਲੋਕ ਮਰਦਾਨਾ ਮਹੱਲਾ ਪਹਿਲਾ। ਪਰ ਇਹਨਾਂ ਸਰੂਪਾਂ ਵਿੱਚ ਸਾਨੂੰ ਕੀ ਦਰਸ਼ਨ ਹੁੰਦੇ ਨੇ? ਸ਼ਲੋਕ ਮਰਦਾਨਾ ਪਹਿਲਾ। ਬਹੁਤੀ ਵਾਰ ਅਸੀਂ ਕਨਫਿਊਜ਼ ਹੋ ਜਾਂਦੇ ਹਾਂ, ਦੁਬਿਧਾ ਵਿੱਚ ਆ ਜਾਂਦੇ ਹਾਂ, ਜਾਂ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਮੁੱਢਲੀ ਜਾਣਕਾਰੀ ਦੀ ਗੱਲ ਕਰਦਾ ਏ ਤਾਂ ਉੱਥੇ ਬਹੁਤੀ ਵਾਰ ਇਹ ਸ਼ਬਦ ਵੀ ਵਰਤੇ ਜਾਂਦੇ ਨੇ ਕਿ ਭਾਈ ਮਰਦਾਨਾ ਜੀ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਮਾਫ ਕਰਨਾ, ਭਾਈ ਮਰਦਾਨਾ ਜੀ ਗੁਰੂ ਪਦ ਨੂੰ ਸਮਰਪਿਤ ਨਹੀਂ, ਭਾਈ ਮਰਦਾਨਾ ਜੀ ਦੀ ਬਾਣੀ ਨਹੀਂ ਹੈ, ਭਾਈ ਮਰਦਾਨਾ ਜੀ ਨੂੰ ਸੰਬੋਧਨ ਬਾਣੀ ਹੈ। ਜਿੱਦਾਂ ਭਾਈ ਲਾਲੋ ਸਾਹਿਬ ਜੀ ਦੀ ਬਾਣੀ ਨਹੀਂ ਹੈ, ਪਰ ਭਾਈ ਲਾਲੋ ਜੀ ਨੂੰ ਸੰਬੋਧਨ ਬਾਣੀ ਹੈ, ਜਿਹਨੂੰ ਆਪਾਂ ਬਾਬਰ ਬਾਣੀ ਕਹਿ ਦਿੰਦੇ ਹਾਂ। ਉਹਦੇ ਵਿੱਚ ਕਿੰਨੀ ਵਾਰ ਭਾਈ ਲਾਲੋ ਜੀ ਦਾ ਨਾਮ ਆਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ।
ਵੇ ਲਾਲੋ ਦੀ ਗੱਲ ਹੈ, ਸੰਬੋਧਨ ਸ਼ਬਦ ਹੈ ਲਾਲੋ। ਉਸੇ ਤਰ੍ਹਾਂ ਸ਼ਲੋਕ ਮਰਦਾਨਾ ਮਹੱਲਾ ਪਹਿਲਾ, ਭਾਈ ਮਰਦਾਨਾ ਸਾਹਿਬ ਜੀ ਨੂੰ ਸਮਰਪਿਤ ਨੇ ਇਹ ਦੋਨੋਂ ਸ਼ਬਦ। ਕਹਿਣ ਤੋਂ ਭਾਵ ਮਰਦਾਨੇ ਦਾ ਪਰਿਵਾਰ ਸਾਰੀ ਜ਼ਿੰਦਗੀ ਲੋਕਾਂ ਦੀ ਉਸਤਤ ਤੇ ਲੋਕਾਂ ਦੇ ਸੋਹਲੇ ਕਰਦਾ ਰਿਹਾ, ਕਿਸੇ ਨੇ ਜਾਣਿਆ ਪਹਿਚਾਣਿਆ ਨਹੀਂ। ਪਰ ਜਦੋਂ ਉਹੀ ਮਰਦਾਨਾ ਸੰਗੀਤ ਦੇ ਜ਼ਰੀਏ ਸਤਿਗੁਰੂ ਨਾਨਕ ਪਿਤਾ ਜੀ ਦੇ ਨਾਲ ਜੁੜ ਕੇ ਕਰਤੇ ਪੁਰਖ ਦੀ ਉਸਤਤ ਵਿੱਚ ਜੁੜਿਆ, ਤੇ ਜਦੋਂ ਤੱਕ ਬਾਬਾ ਨਾਨਕ ਜੀ ਦਾ ਨਾਮ ਰਵੇਗਾ, ਬਾਬਾ ਮਰਦਾਨਾ ਸਾਹਿਬ ਜੀ ਦਾ ਨਾਮ ਵੀ ਨਾਲ ਆਵੇਗਾ। ਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਕਹਿੰਦੇ ਹਰ ਸਿਮਰਨ ਨੀਚ ਚੌ ਕੁੰਟ ਜਾਤੇ। ਦਾਤਿਆ ਤੇਰੇ ਸਿਮਰਨ, ਤੇਰੀ ਬੰਦਗੀ ਵਿੱਚ ਇੰਨੀ ਤਾਕਤ ਹੈ ਕਿ ਜਿਨ੍ਹਾਂ ਨੂੰ ਲੋਕ ਨੀਵੇਂ ਕਹਿੰਦੇ ਨੇ, ਸ਼ੂਦਰ ਕਹਿੰਦੇ ਨੇ, ਚੌਥੇ ਪੌੜੇ ਦੇ ਕਹਿੰਦੇ ਨੇ, ਪਰ ਤੂੰ ਉਹਨਾਂ ਨੂੰ ਵੀ ਪ੍ਰਗਟ ਕਰਕੇ ਰੱਖ ਦਿੰਦਾ ਏ। ਹਰ ਸਿਮਰਨ ਧਾਰੀ ਸਭ ਧਰਨਾ। ਦੁਨੀਆ ਦੇ ਲੋਕ ਕਹਿੰਦੇ ਧਰਤੀ ਬਲਦ ਦੇ ਸਿੰਗਾਂ ਤੇ ਖੜੀ ਏ, ਪਰ ਸਤਿਗੁਰਾਂ ਨੇ ਉੱਥੇ ਵੀ ਸਵਾਲ ਕੀਤਾ, ਪਰ ਬਲਦ ਕਿਹਦੇ ਤੇ ਖੜਾ? ਜੇ ਤੁਸੀਂ ਕਹਿੰਦੇ ਹੋ ਕਿ ਧਰਤੀ ਬਲਦ ਦੇ ਸਿੰਗਾਂ ਤੇ ਖੜੀ ਹੈ, ਜਦੋਂ ਧੌਲਾ ਬਲਦ ਥੱਕ ਜਾਂਦਾ ਏ, ਇੱਕ ਸਿੰਗ ਤੋਂ ਧਰਤੀ ਦਾ ਭਾਰ ਦੂਸਰੇ ਸਿੰਗ ਤੇ ਕਰਦਾ ਤੇ ਕਹਿੰਦੇ ਧਰਤੀ ਤੇ ਭੁਚਾਲ ਆਉਂਦਾ। ਤੇ ਸਾਹਿਬ ਕਹਿੰਦੇ ਦੱਸੋ ਫਿਰ ਧੌਲਾ ਕਿਹਦੇ ਤੇ ਖੜਾ ਏ? ਧਵਲੇ ਉੱਪਰ ਕੇਤਾ ਭਾਰ, ਕਿੰਨਾ ਕੋ ਭਾਰ ਕੋਈ ਡੰਗਰ ਚੁੱਕ ਲਵੇਗਾ? ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਧਰਤੀਆਂ ਤਾਂ ਕਿੰਨੀਆਂ ਨੇ, ਅੱਜ ਤਾਂ ਤੁਸੀਂ ਵੀ ਸਿੱਧ ਕਰਕੇ ਦੇਖ ਲਈਆਂ, ਜਿਹੜੇ ਕਿਸਾਨੀ ਕਿੱਤੇ ਨਾਲ ਜਾਂ ਘਰ ਦੇ ਵਿੱਚ ਪਾਣੀ ਆਦਿਕ ਦੀ ਵਰਤੋਂ ਦੇ ਲਈ ਬੋਰ ਕਰਦੇ ਨੇ, ਕਿੰਨੇ ਪੱਤਣ ਆ ਜਾਂਦੇ ਨੇ। ਕੋਈ ਸੱਤਰ ਫੁੱਟ ਤੇ ਪਾਣੀ ਆ ਜਾਂਦਾ, ਫਿਰ ਪਾਂਡੋ ਲੱਗ ਜਾਂਦੀ ਏ, ਫਿਰ ਰੇਤਾ ਆ ਜਾਂਦਾ, ਫਿਰ ਪਾਣੀ ਆ ਜਾਂਦਾ। ਸਤਿਗੁਰਾਂ ਦੇ ਬਚਨ ਸਿੱਧ ਨੇ ਕਿ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਕਿ ਅਕਾਲ ਪੁਰਖ ਜੀ ਕਿਸੇ ਧੌਲੇ ਦੇ ਸਿੰਗਾਂ ਤੇ ਬਲਦੀ ਬਲਦ ਦੇ ਸਿੰਗਾਂ ਤੇ ਧਰਤੀ ਨਹੀਂ ਹੈ। ਤੇ ਦੂਜਾ ਸਿਧਾਂਤ ਦਿੱਤਾ ਗਿਆ, ਕਹਿੰਦੇ ਸ਼ੇਸ਼ਨਾਗ ਦੇ ਸਿੰਗਾਂ ਤੇ ਧਰਤੀ ਖੜੀ ਹੈ। ਜਦੋਂ ਸ਼ੇਸ਼ਨਾਗ ਦਾ ਇੱਕ ਫਣ ਥੱਕ ਜਾਂਦਾ ਏ ਤੇ ਦੂਸਰੇ ਫਣ ਨੂੰ ਕਹਿੰਦੇ ਪ੍ਰਗਟ ਕਰ ਲੈਂਦਾ। ਪਰ ਸਾਹਿਬ ਕਹਿੰਦੇ ਨਹੀਂ, ਹਰ ਸਿਮਰਨ ਧਾਰੀ ਸਭ ਧਰਨਾ, ਕਿ ਰੱਬ ਜੀ ਤੇਰੇ ਨਾਮ ਦੇ ਆਸਰੇ ਸਾਰੀ ਧਰਤੀ ਖੜੀ ਹੋਈ ਹੈ। ਸਿਮਰ ਸਿਮਰ ਹਰ ਕਾਰਨ ਕਰਨਾ, ਸਾਰੀ ਕਾਇਨਾਤ ਨੂੰ ਬਣਾਉਣ ਦਾ ਕਾਰਨ ਵੀ ਤੇਰੀ ਬੰਦਗੀ ਹੈ, ਤੇਰੀ ਇਬਾਦਤ ਹੈ। ਹਰ ਸਿਮਰਨ ਕੀਓ ਸਗਲ ਆਕਾਰਾ, ਤੇਰੇ ਇੱਕ ਹੁਕਮ ਤੋਂ, ਤੇਰੇ ਇੱਕ ਬਚਨ ਤੋਂ ਸਾਰਾ ਸੰਸਾਰ ਬਣਿਆ ਹੋਇਆ ਹੈ। ਹਰ ਸਿਮਰਨ ਮੈਂ ਆਪ ਨਿਰੰਕਾਰਾ, ਪਰ ਦਾਤਿਆ ਆਪਣੀ ਬੰਦਗੀ ਦੇ ਵਿੱਚ, ਆਪਣੀ ਇਬਾਦਤ ਦੇ ਵਿੱਚ ਤੂੰ ਬੈਠਾ ਹੋਇਆ ਹੈ। ਕਰ ਕਿਰਪਾ ਜਿਸ ਆਪ ਬੁਝਾਇਆ, ਪਰ ਜਿਹਦੇ ਤੇ ਤੂੰ ਕਿਰਪਾ ਕਰਕੇ ਨਾਮ ਦੀ ਦਾਤ, ਨਾਮ ਦੀ ਸੋਝੀ, ਨਾਮ ਦਾ ਗਿਆਨ ਦੇ ਦਿੱਤਾ ਹੈ। ਕਹਿੰਦੇ ਨਾਨਕ ਗੁਰਮੁਖ ਹਰ ਸਿਮਰਨ ਤੈਨ ਪਾਇਆ। ਉਹਨਾਂ ਪਿਆਰਿਆਂ ਨੇ ਗੁਰੂ ਦੀ ਸੰਗਤ ਵਿੱਚ ਆ ਕਰਕੇ ਤੈਨੂੰ ਜੀਂਦੇ ਜੀ ਸੰਸਾਰ ਦੇ ਵਿੱਚ ਪ੍ਰਗਟ ਕਰਕੇ ਆਪਣੇ ਹਿਰਦੇ ਘਰ ਦੇ ਵਿੱਚ ਟਿਕਾ ਲਿਆ ਹੈ। ਸੋ ਇੱਥੋਂ ਤੱਕ ਆਪਾਂ ਪਹਿਲੇ ਸ਼ਲੋਕ ਦੇ ਅੱਠ ਪਦਿਆਂ ਦੀ ਵਿਚਾਰ ਸਤਿਗੁਰ ਪਾਤਸ਼ਾਹ ਮਾਲਕ ਜੀ ਦੀ ਬਖਸ਼ੀ ਹੋਈ ਮਤ ਬੁੱਧ ਅਨੁਸਾਰ ਕੀਤੀ ਹੈ। ਅਗਲਾ ਜਿਹੜਾ ਸ਼ਲੋਕ ਹੈ, ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਅਨਾਥ ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਇਹਨਾਂ ਸ਼ਲੋਕਾਂ ਦੀ ਬਾਕੀ ਜਿੰਨੇ ਵੀ ਪਦੇ ਅਰਥ ਵਿਚਾਰ ਜਾਂ ਸਿਧਾਂਤ ਨੂੰ ਜਾਂ ਉਸ ਪ੍ਰੋੜਤਾ ਨੂੰ ਕਰਨਗੇ, ਇਹਦੀ ਵਿਚਾਰ ਆਉਣ ਵਾਲੇ ਦਿਨਾਂ ਵਿੱਚ ਸਾਂਝੀ ਕਰਾਂਗੇ। ਆਓ ਗੁਰੂ ਪਿਆਰਿਆਂ ਪਾਸੋਂ ਸਾਹਿਬ ਦੇ ਮੁਬਾਰਕ ਬੋਲ ਕੀਰਤਨ ਦੇ ਦੁਆਰਾ ਸ਼ਰਵਣ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ, ਸੰਗਤ ਦਾ ਧੰਨਵਾਦ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ।